ਬਲੂ ਪੇਜ ਤੇ ਤੁਹਾਡਾ ਸਵਾਗਤ ਤੇ BBC TV ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੀ ਪਿਆਰ ਭਰੀ ਸਤਿ ਸ੍ਰੀ ਅਕਾਲ। ਐਸਐਸਪੀ ਦਫ਼ਤਰ ਵੱਲੋਂ ਜਾਰੀ ਕ੍ਰਾਈਮ ਰਿਪੋਰਟ ਅਨੁਸਾਰ ਤੁਹਾਨੂੰ ਖਬਰਾਂ ਸੁਣਾਉਂਦੇ ਹਾਂ ਤੇ ਸਾਂਝੀਆਂ ਕਰਦੇ ਹਾਂ। ਉਸੇ ਤਰ੍ਹਾਂ ਹੀ ਤੁਹਾਡੇ ਨਾਲ ਅੱਜ ਖਬਰਾਂ ਸਾਂਝੀਆਂ ਕਰ ਰਹੇ ਹਾਂ। ਜ਼ਿਲ੍ਹੇ ਦੇ ਕੁੱਲ ਸੱਤ ਥਾਣਿਆਂ ਦੇ ਵਿੱਚ ਵੱਖ-ਵੱਖ ਧਾਰਾਵਾਂ ਦੇ ਤਹਿਤ ਮਾਮਲੇ ਦਰਜ ਹੋਏ ਹਨ। ਨਸ਼ੇ ਦੇ ਇੱਕ, ਚੋਰੀ ਦੇ ਦੋ, ਠੱਗੀ ਦੇ ਦੋ ਤੇ ਦੋ ਕੁੱਟਮਾਰ ਦੇ ਮਾਮਲੇ ਦਰਜ ਹੋਏ ਹਨ। ਹੁਣ ਚਰਚਾ ਕਰਾਂਗੇ ਠੱਗੀ ਦੇ ਮਾਮਲੇ ਦੀ। ਬਲਜੀਤ ਸਿੰਘ ਸਨ ਆਫ ਮੁਕੰਦ ਸਿੰਘ, ਸਿਵੀਆਂ ਰੋਡ ਦਿਉਣ ਵਾਸੀ ਨੇ ਦਰਖਾਸਤ ਦਿੱਤੀ ਸਾਈਬਰ ਕ੍ਰਾਈਮ ਨੂੰ ਕਿ ਉਸਦੇ ਖਾਤੇ PNB bank ਦੇ ਵਿੱਚੋਂ ਮੈਸੇਜ ਆਇਆ ਕਿ 1 ਰੁਪਿਆ ਉਸਦੇ ਖਾਤੇ ਵਿੱਚੋਂ ਕੱਟਿਆ ਗਿਆ, ਪਰ ਉਸਨੇ ਕੋਈ ਗੌਰ ਨਹੀਂ ਕੀਤੀ। ਫਿਰ 11 ਰੁਪਏ 80 ਪੈਸੇ ਕੱਟੇ ਗਏ। ਉਸਨੇ ਤਾਂ ਵੀ ਕੋਈ ਜ਼ਿਆਦਾ ਧਿਆਨ ਨਾ ਦਿੱਤਾ, ਕਿਉਂਕਿ ਸਾਨੂੰ ਐਂ ਹੁੰਦਾ ਹੈ ਕਿ ਮਾੜਾ ਮੋਟਾ ਕੋਈ ATM ਵਗੈਰਾ ਦੇ ਜੋ ਖਰਚੇ ਆ ਉਹ ਕੱਟੇ ਕੁੱਟੇ ਜਾਂਦੇ ਹਨ। ਉਸ ਤੋਂ ਬਾਅਦ 5 ਲੱਖ ਰੁਪਈਆ ਕੱਟਿਆ ਗਿਆ, ਫਿਰ ਉਸ ਦੇ ਭਾਅ ਦੀ ਬਣੀ। ਉਸ ਤੋਂ ਬਾਅਦ 5,21,000 ਰੁਪਈਆ ਕੱਟਿਆ ਗਿਆ। ਉਸ ਤੋਂ ਬਾਅਦ ਉਸ ਦਾ ਫੋਨ ਹੈਕ ਹੋ ਗਿਆ, ਜਿਸ ਕਰਕੇ ਉਸ ਨੂੰ ਬੜੀ ਮਾਯੂਸੀ ਦਾ ਸਾਹਮਣਾ ਕਰਨਾ ਪਿਆ ਤੇ ਹੈਰਾਨ ਹੋਇਆ ਤੇ ਫਿਰ ਪੁਲਿਸ ਦੇ ਉਹਨੂੰ ਸਹਾਇਤਾ ਲੈਣੀ ਪਈ। ਸੋ ਉਸਨੇ ਸਾਈਬਰ ਕ੍ਰਾਈਮ ਥਾਣਾ ਵਿੱਚ ਦਰਖਾਸਤ ਦਿੱਤੀ, ਜਿਸ ਨੇ ਪੁਲਿਸ ਦੀ ਕਾਰਵਾਈ ਕੀਤੀ ਗਈ ਹੈ ਤੇ ਉਸ ਨਾਲ 10,21,000 ਰੁਪਏ ਦੀ ਠੱਗੀ ਵੱਜੀ ਹੈ। ਹੁਣ ਦੇਖੋ, ਇਸ ਤਰ੍ਹਾਂ ਦੀਆਂ ਠੱਗੀਆਂ ਹੁਣ ਵੱਜਣ ਲੱਗ ਪਈਆਂ ਹਨ ਤੇ ਜਿਹੜੇ ਇਹ ਸਾਡੇ ਖਾਤਿਆਂ ਦੇ ਵਿੱਚੋਂ ਪੈਸੇ ਉਹ ਕੱਟੇ ਜਾਂਦੇ ਹਨ। ਅੱਗੇ ਵੀ ਅਸੀਂ ਸੋਸ਼ਲ ਮੀਡੀਆ ਤੇ ਅਖਬਾਰਾਂ ਵਿੱਚ ਆਮ ਦੇਖਦੇ ਹਾਂ ਕਿ ਇਸ ਤਰ੍ਹਾਂ ਦੇ ਪੈਸੇ ਕੱਟੇ ਜਾਂਦੇ ਹਨ। ਸੋ ਧਿਆਨ ਦੇਣਾ ਚਾਹੀਦਾ ਹੈ ਸਾਨੂੰ ਇਸ ਵੱਲ। ਜਦੋਂ 1 ਰੁਪਿਆ ਕੱਟਿਆ ਗਿਆ ਸੀ, ਜੇ ਉਸੇ ਵੇਲੇ ਉਸਨੇ ਗੌਰ ਕੀਤੀ ਹੁੰਦੀ ਤਾਂ ਦੂਜਾ ਨੁਕਸਾਨ ਉਹਦਾ ਨਾ ਹੁੰਦਾ। ਸੋ ਪਿਆਰੇ ਦਰਸ਼ਕਾਂ ਨੂੰ ਇਹੀ ਬੇਨਤੀ ਹੈ ਕਿ ਜਦੋਂ ਵੀ ਤੁਹਾਨੂੰ ਇਸ ਤਰ੍ਹਾਂ ਦਾ ਕੋਈ ਮੈਸੇਜ ਆਵੇ ਤਾਂ ਤੁਰੰਤ ਬੈਂਕ ਨਾਲ ਕੰਟੈਕਟ ਕਰੋ ਤੇ ਪੁੱਛੋ ਕਿ ਕਿਸ ਗੱਲ ਦਾ ਪੈਸੇ ਕੱਟੇ ਗਏ ਹਨ। ਸੋ ਇਹ ਸਨ ਅੱਜ ਦੀਆਂ ਖਬਰਾਂ ਤੇ ਖਬਰਾਂ ਦੀ ਚਰਚਾ। ਅਗਲੀ ਚਰਚਾ ਲੈ ਕੇ ਫਿਰ ਹਾਜ਼ਰ ਹੋਵਾਂਗਾ, ਉਦੋਂ ਤੱਕ ਦਿਓ ਆਗਿਆ, ਧੰਨਵਾਦ, ਸਤਿ ਸ੍ਰੀ ਅਕਾਲ ਜੀ।